ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ ਭੰਡ ਪੰਜਾਬ ਦੇ ਟੀਵੀ ਚੈਨਲ। ਦੋਸਤੋ, ਜੇਕਰ ਅਰਵਿੰਦ ਕੇਜਰੀਵਾਲ ਜੀ ਦੀ ਗੱਲ ਕਰੀਏ, ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਔਰ ਕਾਫੀ ਸਮੇਂ ਬਾਅਦ ਉਹਨਾਂ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਬੇਲ ਮਿਲ ਚੁੱਕੀ ਹੈ। ਬੇਲ ਦੀ ਖਬਰ ਆਉਂਦੇ ਸਾਰ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇੱਕ ਅਜੀਬ ਤਰ੍ਹਾਂ ਦਾ ਜਿਹੜਾ ਨਸ਼ਾ ਹੈ, ਇੱਕ ਅਜੀਬ ਤਰ੍ਹਾਂ ਦਾ ਮਾਹੌਲ ਹੈ, ਖੁਸ਼ੀ ਦਾ ਮਾਹੌਲ ਹੈ, ਉਹ ਵੇਖਣ ਨੂੰ ਮਿਲਿਆ। ਜੇ ਆਪਾਂ ਗੱਲ ਕਰੀਏ ਪਟਿਆਲੇ ਦੀ, ਤਾਂ ਪਟਿਆਲੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਇੱਕ ਦੂਜੇ ਨੂੰ ਲੱਡੂ ਖੁਆ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਔਰ ਮੁਬਾਰਕਬਾਦ ਦਿੱਤੀ ਹੈ। ਔਰ ਇਸ ਮੌਕੇ ਤੇ ਭੰਡ ਪੰਜਾਬ ਦੇ ਟੀਵੀ ਚੈਨਲ ਨੇ ਗੱਲਬਾਤ ਕੀਤੀ ਹੈ ਚਰਨਜੀਤ ਸਿੰਘ ਐਸਕੇ ਸਾਹਿਬ ਦੇ ਨਾਲ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਉਹਨਾਂ ਨਾਲ ਕੀ ਗੱਲਬਾਤ ਹੋਈ ਆ ਅਰਵਿੰਦ ਕੇਜਰੀਵਾਲ ਜੀ ਨੂੰ ਜੋ ਬੇਲ ਮਿਲੀ ਹੈ, ਆਓ ਮਾਰਦੇ ਹਾਂ ਉਹਨਾਂ ਨਾਲ ਕੀਤੀ ਹੋਈ ਗੱਲਬਾਤ ਤੇ ਇੱਕ ਨਜ਼ਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਚੈਨਲ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਸੱਚਾਈ ਦੀ ਆਖਰਕਾਰ ਜਿੱਤ ਹੀ ਹੁੰਦੀ ਹੈ।
ਜੀ।
ਅੱਜ ਸਾਡੇ ਮਾਣਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਨੂੰ ਮਾਣਯੋਗ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਮਿਲ ਗਈ ਹੈ ਜੀ।
ਜੀ।
ਤੇ ਜੇ ਤੁਸੀਂ ਗੱਲ ਕਰ ਰਹੀ ਸੀ ਵਲੰਟੀਅਰਾਂ ਦੀ, ਨੇਤਾਵਾਂ ਦੀ, ਅੱਜ ਮਤਲਬ ਜਿਵੇਂ ਇੱਕ ਜਾਨ ਪੈ ਜਾਂਦੀ ਹੈ ਤਾਂ ਸਾਰਿਆਂ ਦੇ ਵਿੱਚ ਖੁਸ਼ੀ ਦੀ ਲਹਿਰ, ਮੈਂ ਕਹਿੰਦਾ ਢੋਲ ਵੀ ਵੱਜੇ ਹੈ ਲੱਡੂ ਵੀ ਵੰਡੇ ਗਏ ਹੈ ਤੇ ਭੰਗੜੇ ਵੀ ਪੂਰੇ ਪਾਏ ਗਏ ਹੈ।
ਜੀ। ਬਿਲਕੁਲ।
ਮਤਲਬ ਸਾਰਿਆਂ ਨੇ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਵੀ ਇੱਕ ਜਿਹੜੀ ਐਨਰਜੀ ਹੁੰਦੀ ਹੈ, ਹੁਣ ਤੁਸੀਂ ਜਰਨੈਲ ਤੋਂ ਬਿਨਾਂ ਕਹਿੰਦੇ ਵੀ ਭਾਈ ਫੌਜ ਕਿਸ ਕੰਮ ਦੀ, ਤੇ ਅੱਜ ਸਾਡੇ ਜਰਨੈਲ ਅਰਵਿੰਦ ਕੇਜਰੀਵਾਲ ਸਾਹਿਬ, ਉਹ ਸਾਡੇ ਪਰਿਵਾਰ ਦੇ ਮੈਂਬਰ ਹੈ ਜੀ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਸੇਧ ਮਿਲੀ ਹੈ, ਜਿਨ੍ਹਾਂ ਦੇ ਕਰਕੇ ਆਮ ਆਦਮੀ ਪਾਰਟੀ ਦੇ ਨੇਤਾ ਤੋਂ ਲੈ ਕੇ ਵਲੰਟੀਅਰ ਤੱਕ ਸਾਰੇ ਇਕਜੁੱਟ ਹੋ ਕੇ ਕੰਮ ਕਰ ਰਹੇ ਹੈ ਦੇਸ਼ ਵਿੱਚ ਵਸਦੇ ਲੋਕਾਂ ਦੀ ਸੇਵਾ ਦੀ।
ਫਿਰ ਕਿਸ ਕੰਮ। ਜੀ। ਐਸਕੇ ਸਾਹਿਬ, ਕੀ ਕਾਰਨ ਮਹਿਸੂਸ ਕੀਤਾ ਕਿ ਮਤਲਬ ਇੰਨਾ ਡਿਲੇ ਬੇਲ ਮਿਲੀ ਹੈ? ਕੀ ਕਾਰਨ ਕਿੱਥੇ ਮਹਿਸੂਸ ਕਰਦੇ ਹੋ ਕਿ ਇਹ ਤਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ?
ਦੇਖੋ, ਬਿਲਕੁਲ ਸਹੀ ਗੱਲ ਹੈ ਤੁਹਾਡੀ ਵੀ ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ।
ਜੀ।
ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਦੀ ਗੱਲ ਕਰੀਏ ਜਾਂ ਸਾਡੀ ਆਮ ਆਦਮੀ ਪਾਰਟੀ ਦੇ ਹਰੇਕ ਲੀਡਰ ਤੋਂ ਲੈ ਕੇ ਵਲੰਟੀਅਰ ਦੀ, ਅਸੀਂ ਸੁਪਰੀਮ ਕੋਰਟ ਦੀ ਗੱਲ ਕਰੀਏ ਜਾਂ ਕਾਨੂੰਨ ਦੀ ਗੱਲ ਕਰੀਏ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਜੀ।
ਤੇ ਜਦੋਂ ਉਹਨਾਂ ਨੂੰ ਲੱਗਿਆ ਵੀ ਪਹਿਲਾਂ ਜੇ ਗੱਲ ਕੀਤੀ ਗਈ ਸੀ, ਵੈਸੇ ਤਾਂ ਤੁਹਾਨੂੰ ਵੀ ਪਤਾ ਹੈ ਜਾਂ ਲੋਕਾਂ ਦੇ ਵਿੱਚ ਵੀ ਜੱਗ ਜ਼ਾਹਰ ਹੋ ਚੁੱਕਾ ਸੀਗਾ, ਇਹ ਬੀਜੇਪੀ ਦੀ ਇੱਕ ਘਿਨੌਣੀ ਚਾਲ ਹੈ ਜਿਹਦੇ ਵਿੱਚ ਵੀ ਇੱਕ ਇਮਾਨਦਾਰ ਬੰਦੇ ਨੂੰ ਫਸਾਇਆ ਜਾਂਦਾ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ, ਕਦੀ ਈਡੀ ਤੋਂ ਬੇਲ ਮਿਲੀ ਤੇ ਬਾਅਦ ਚੋਂ ਸੀਬੀਆਈ। ਬਿਲਕੁਲ। ਤੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਇਸ ਚੀਜ਼ ਦਾ ਜੱਗ ਜ਼ਾਹਰ ਹੋ ਚੁੱਕਾ ਹੈ।
ਨਹੀਂ, ਜੱਗ ਜ਼ਾਹਰ ਹੋ ਚੁੱਕਾ ਹੈ ਔਰ ਵੱਡੀ ਗੱਲ ਇੱਥੇ ਹੈ ਕਿ ਕੀ ਇਹ ਰਾਜਨੀਤਿਕ ਕਿੜ, ਕੀ ਅਰਵਿੰਦ ਕੇਜਰੀਵਾਲ ਜੀ ਦੀ ਵੱਧ ਰਹੀ ਲੋਕਪ੍ਰਿਯਤਾ ਜਿਹੜੀ ਹੈ, ਇਹ ਕਿਤੇ ਨਾ ਕਿਤੇ ਉਸ ਦੇ ਇਵਜ਼ ਦੇ ਵਿੱਚ ਇਹਨਾਂ ਨੂੰ ਇਹ ਫਲ ਦਿੱਤਾ ਗਿਆ ਹੈ ਕਿ ਜੇਲ੍ਹ ਜਾਓ?
ਦੇਖੋ ਜੀ, ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ। ਪਹਿਲਾਂ ਵੀ ਹੋਇਆ ਵੀ ਜੇ ਆਪਾਂ ਗੱਲ ਕਰੀਏ, ਇਮਾਨਦਾਰ ਜਿੰਨੇ ਲੀਡਰ ਹੋਏ ਆ ਜੀ, ਜ਼ਿਆਦਾਤਰ ਜਦੋਂ ਦੇਖਿਆ ਜਾਂਦਾ ਸੀ ਵੀ ਇਹਨਾਂ ਦੀ ਲੋਕਪ੍ਰਿਯਤਾ ਵੀ ਵੱਧ ਰਹੀ ਹੈ, ਤੇ ਦੂਜੇ ਜਿਹੜੇ ਆ ਆਪਣੇ ਪੈਸੇ ਦੇ ਦਮ ਤੇ ਦੀ ਗੱਲ ਕਰੀਏ ਜਾਂ ਪਾਵਰ ਦੇ ਦਮ ਤੇ, ਇਹੋ ਜਿਹੇ ਸੱਚੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਂਦਾ ਹੈ ਤੇ ਵੀ ਭਾਈ ਇਹਦੀ ਜਿਹੜੀ ਤਾਕਤ ਹੈ ਉਹ ਘਟੇ। ਪਰ ਮੈਂ ਤਾਂ ਇੱਕ ਵਾਰੀ ਤੁਹਾਨੂੰ ਕਹਿਣਾ ਚਾਹਾਂਗਾ, ਜਿੰਨੀ ਵਾਰੀ ਉਹ ਜੇਲ੍ਹ 'ਚ ਗਏ ਹੈ ਜੀ ਤੇ ਬਾਹਰ ਆਏ ਹੈ, ਤੇ ਮੈਂ ਤਾਂ ਕਹਿੰਦਾ ਉਹ ਵੱਧ ਤੋਂ ਵੱਧ ਆਪ ਵੀ ਪਾਵਰਫੁਲ ਬਣਦੇ ਜਾ ਰਹੇ ਹੈ ਤੇ ਪਾਰਟੀ ਵੀ ਬਹੁਤ ਮਜ਼ਬੂਤ ਹੋ ਰਹੀ ਹੈ ਤੇ ਵਲੰਟੀਅਰ ਵੀ ਪੂਰੇ ਮਜ਼ਬੂਤ ਹੋ ਰਹੇ ਹੈ। ਵੀ ਸਾਨੇ ਜਿਵੇਂ ਇੱਕ ਫੌਜ ਡਟ ਕੇ ਖੜਦੀ ਹੈ ਨਾ ਤਾਂ ਬਾਰਡਰ ਤੇ, ਤਾਂ ਸਾਨੂੰ ਵੀ ਐਂ ਲੱਗ ਰਿਹਾ ਵੀ ਅਸੀਂ ਡਟ ਕੇ ਖੜਾਂਗੇ।
ਬਹੁਤ ਖੂਬ।
ਨੇਕ ਤੇ ਇਮਾਨਦਾਰੀ ਦੀ ਜਿਹੜੀ ਰਾਜਨੀਤੀ ਹੈ ਉਹ ਅਸੀਂ ਕਰਾਂਗੇ ਤੇ ਸਾਨੂੰ ਕਿਸੇ ਚੀਜ਼ ਦੀ ਵੀ ਕੋਈ ਪਰਵਾਹ ਨਹੀਂ ਹੈ, ਜੇਲ੍ਹਾਂ ਦੀ ਕਹਿ ਲਈਏ ਜਾਂ ਜੋ ਵੀ ਉਹ ਦੂਜਾ ਪਾਰਟੀ ਕੋਈ ਕਰਦੀ ਹੈ, ਜਾਂ ਆਪਾਂ ਗੱਲ ਕਰੀਏ ਵੀ ਭਾਈ ਕੋਈ ਐਸਾ ਬੀਜੇਪੀ ਦੀ ਲੀਡਰ ਹੈ ਜਾਂ ਨੇਤਾ ਜਾਂ ਕੋਈ ਵੀ ਹੈ, ਵੀ ਅਸੀਂ ਡਟ ਕੇ ਖੜਾਂਗੇ।
ਐਸਕੇ ਸਾਹਿਬ, ਕੀ ਇਹ ਬੀਜੇਪੀ ਦੀ ਬਹੁਤ ਵੱਡੀ ਹਾਰ ਹੈ?
ਬਿਲਕੁਲ ਜੀ, ਇਹ ਤਾਂ ਅੱਜ ਬਹੁਤ ਜਣਿਆਂ ਦੇ ਫੋਨ ਵੀ ਆਏ ਆ ਜੀ ਵੀ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਬਾਹਰ ਆਏ ਆ, ਹਰਿਆਣੇ ਦੀਆਂ ਚੋਣਾਂ ਹੈ ਤੇ ਦੇਖੋ ਉੱਥੇ ਸਾਡੇ ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦਿਹਾਤੀ ਤੋਂ ਗੱਲ ਕਰੀਏ ਜੀ, ਜਾਂ ਸਾਡੇ ਹੋਰ ਲੀਡਰ ਤੇ ਹੋਰ ਵਲੰਟੀਅਰ ਤੱਕ ਦੀ ਬਹੁਤ ਜਣਿਆਂ ਨੇ ਸੇਵਾ ਲਈ ਪਈ ਹੈ। ਮੈਂ ਇੱਥੇ ਸੇਵਾ ਹੀ ਕਹੂੰਗਾ ਵੀ ਹਰਿਆਣੇ ਵਿੱਚ ਜਾ ਕੇ ਉਹ ਕੰਪੇਨਿੰਗ ਕਰ ਰਹੇ ਹੈ। ਉਸ ਕੰਪੇਨਿੰਗ ਨੂੰ ਵੀ ਅੱਜ ਇੱਕ ਪੂਰਾ ਸ਼ਕਤੀਸ਼ਾਲੀ ਬਲ ਮਿਲਿਆ ਜੀ ਅੱਜ ਜੀ।
ਬਲ ਮਿਲੇਗਾ,
ਤੇ ਜੇ ਆਪਾਂ ਗੱਲ ਕਰੀਏ ਅਰਵਿੰਦ ਕੇਜਰੀਵਾਲ ਸਾਹਿਬ ਦੇ ਆਉਣ ਤੋਂ ਬਾਅਦ, ਮਤਲਬ ਸਾਨੂੰ ਇਹ ਲੱਗਦਾ ਹੈ ਹਰਿਆਣਾ ਤਾਂ ਸਾਡਾ ਭਰਾ ਹੈ ਤੇ ਭਾਈ ਦਿੱਲੀ ਵੀ ਸਾਡਾ ਹੈ ਤੇ ਪੰਜਾਬ ਵੀ ਸਾਡਾ ਹੈ, ਤੇ ਹੁਣ ਹਰਿਆਣੇ ਦੇ ਵਿੱਚ ਵੀ ਅਸੀਂ ਵੱਧ ਸੀਟਾਂ ਨਾਲ ਜਿੱਤਾਂਗੇ।
ਦੋਸਤੋ, ਜਿੱਥੇ ਉਹਨਾਂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਮਿਲੀ ਬੇਲ ਨੂੰ ਲੈ ਕੇ ਗੱਲਬਾਤ ਕੀਤੀ ਹੈ, ਉੱਥੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਦੀਆਂ ਚੋਣਾਂ, ਇਹ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਇਹ ਡਿਲੇ ਹੋ ਰਹੀਆਂ ਨੇ, ਲੇਟ ਹੋ ਰਹੀਆਂ ਨੇ। ਇਸ ਤੇ ਵੀ ਉਹਨਾਂ ਨੇ ਆਪਣਾ ਜਵਾਬ ਦਿੱਤਾ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਦੇਖੋ, ਜਿੱਥੇ ਤੱਕ ਨਗਰ ਨਿਗਮ ਚੋਣਾਂ ਦੀ ਗੱਲ ਕਰੋਗੇ ਤੁਸੀਂ, ਤਾਂ ਅਸੀਂ ਬਿਲਕੁਲ ਤਿਆਰ ਹਾਂ। ਅਸੀਂ ਸਿਰਫ ਸਾਡੀ ਪਾਰਟੀ, ਸਾਡੀ ਸੁਪਰੀਮੋ ਜਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਜੇ ਪਟਿਆਲੇ ਦੀ ਗੱਲ ਕਰੀਏ ਡਾਕਟਰ ਬਲਬੀਰ ਸਿੰਘ, ਸਾਨੂੰ ਜਦੋਂ ਹੁਕਮ ਕਰਨਗੇ ਜੀ, ਅਸੀਂ ਪੂਰੇ ਤਿਆਰ ਹਾਂ। ਅਸੀਂ ਜਦੋਂ ਦੀ ਪਾਰਟੀ ਬਣੀ ਹੈ, ਉਦੋਂ ਤੋਂ ਹਰੇਕ ਵਾਰਡ ਦੇ ਵਿੱਚ ਵੱਖ-ਵੱਖ ਸੇਵਾਦਾਰ ਤੇ ਵਲੰਟੀਅਰ ਪੂਰੇ ਆਪਣੀ ਸੇਵਾ ਨਿਭਾ ਰਹੇ ਹੈ। ਬਾਕੀ ਤੁਸੀਂ ਐਮਸੀ ਦੀਆਂ ਚੋਣਾਂ ਦੀ ਗੱਲ ਕਰੋਗੇ ਤਾਂ ਅਸੀਂ ਬਿਲਕੁਲ ਤਿਆਰ ਹਾਂ। ਜਦੋਂ ਵੀ ਉਹ ਸਾਨੂੰ ਹੁਕਮ ਲਾਣਗੇ, ਅਸੀਂ ਡਟ ਕੇ ਖੜਾਂਗੇ ਜੀ।
ਇਸ ਤੋਂ ਬਾਅਦ ਉਹਨਾਂ ਨਾਲ ਬੜੇ ਅਹਿਮ ਮੁੱਦੇ ਤੇ ਗੱਲਬਾਤ ਕੀਤੀ ਗਈ ਹੈ ਔਰ ਦੱਸਦੇ ਹਾਂ ਕਿ ਦਸ਼ਮੇਸ਼ ਨਗਰ ਤੋਂ ਲੈ ਕੇ ਆਨੰਦ ਨਗਰ ਬੀ ਦੀ ਜਿਹੜੀ ਇਹ ਮੇਨ ਸੜਕ ਹੈ, ਜਿਹੜੀ ਕਿ ਇਹਨਾਂ ਦਿਨਾਂ ਵਿੱਚ ਕਾਫੀ ਖੱਜਲ ਖੁਆਰ ਲੋਕਾਂ ਨੂੰ ਹੋਣਾ ਪੈਂਦਾ ਹੈ, ਉਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਸ ਤਰ੍ਹਾਂ ਦਾ ਭਰੋਸਾ ਦਵਾਇਆ ਔਰ ਕਿੰਨੇ ਕਰੋੜ ਰੁਪਈਆ ਇਸ ਸੜਕ ਲਈ ਸਰਕਾਰ ਵੱਲੋਂ ਪਾਸ ਕੀਤਾ ਗਿਆ ਜਾਂ ਪਾਸ ਹੋਣ ਜਾ ਰਿਹਾ ਹੈ, ਉਸ ਬਾਰੇ ਵੀ ਪੂਰੀ ਗੱਲਬਾਤ ਆਪਾਂ ਕੀਤੀ ਜੋ ਹੈ ਉਹ ਸੁਣਦੇ ਹਾਂ। ਐਸਕੇ ਸਾਹਿਬ, ਜੇ ਆਪਾਂ ਹੁਣ ਮੇਨ ਇੱਕ ਗੱਲ ਜਿਹੜੀ ਹੈ ਜਿਹਦੇ ਤੇ ਅੱਜ ਲੋਕਾਂ ਦੀਆਂ ਨਜ਼ਰਾਂ ਨੇ, ਬਰਸਾਤ ਵੀ ਲੰਘ ਗਈ, ਅਜੇ ਵੀ ਰੁਕ ਰੁਕ ਕੇ ਹੁੰਦੀ ਹੈ, ਤਾਂ ਜਦੋਂ ਬਰਸਾਤ ਦਾ ਪਾਣੀ ਸੜਕਾਂ ਤੇ ਖੜ੍ਹ ਜਾਂਦਾ ਹੈ ਤੇ ਸਭ ਤੋਂ ਜ਼ਿਆਦਾ ਤੁਹਾਨੂੰ ਯਾਦ ਕੀਤਾ ਜਾਂਦਾ ਹੈ। ਉਸ ਸੜਕ ਦੀ ਸੱਚਾਈ ਕੀ ਹੈ? ਕੀ ਉਹ ਪਾਸ ਹੋ ਚੁੱਕੀ ਹੈ, ਪਾਸ ਹੋਣੀ ਹੈ, ਜੇ ਹੋਈ ਹੈ ਤੇ ਕਦੋਂ ਤੱਕ ਬਣਨੀ ਸ਼ੁਰੂ ਹੋ ਜਾਏਗੀ?
ਦੇਖੋ ਜੀ, ਬਿਲਕੁਲ ਸਹੀ ਗੱਲ ਹੈ। ਜਿਹੜੀ ਸਟੋਮ ਵਾਟਰ ਦੀ ਆਪਾਂ ਗੱਲ ਕਰੀਏ, ਜੇ ਆਪਾਂ ਆਨੰਦ ਨਗਰੇ ਤੋਂ ਲੈ ਕੇ ਤੇ 30 ਨੰਬਰ ਗਲੀ ਡਰੇਨ ਤੱਕ ਜਿਹੜੀ ਸੜਕ ਹੈ ਜਿਹੜੀ, ਉਹ ਮੈਂ ਤੁਹਾਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿ ਰਿਹਾ, ਉਹ ਬਿਲਕੁਲ ਪਾਸ ਹੋ ਗਈ ਹੈ। ਤੇ ਉਹਦੇ ਲਈ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੰਜ ਮੈਂਬਰੀ ਕਮੇਟੀ ਬਣਾਉਣ ਲਈ ਕਿਹਾ ਸੀ।
ਜੀ।
ਅਸੀਂ ਉਹਨਾਂ ਨੂੰ ਲੈ ਕੇ, ਮੈਂ ਉਹਨਾਂ ਦੇ ਨਾਲ ਕੱਲ੍ਹ ਖੁਦ ਕਮਿਸ਼ਨਰ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੇ ਸਾਫ਼ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਿਤਾ, 2.92 CR, 2.92 ਕਰੋੜ ਦੀ ਇਹ ਸੜਕ ਹੈ ਜਿਹੜੀ ਇਹ ਬਣੇਗੀ ਤੇ ਦੋ ਇਹਦੇ ਠੇਕੇਦਾਰ ਹੈ ਜਿਹੜੇ ਬਣਾਉਣਗੇ ਇਸ ਨੂੰ, ਤੇ ਇਹ ਜਲਦੀ 15 ਤੋਂ 20 ਦਿਨ ਦੇ ਵਿੱਚ ਕਹਿ ਰਹੇ ਸੀ ਵੀ ਇਹ ਮਤਲਬ ਸ਼ੁਰੂ ਹੋ ਜਾਏਗੀ। ਤੇ ਇਹਦਾ ਜਿਹੜਾ ਮਤਲਬ ਇਹ ਪਾਸ ਵੀ ਹੋ ਚੁੱਕੀ ਹੈ ਤੇ ਇਸ ਦਾ ਟੈਂਡਰ ਵੀ ਲੱਗ ਚੁੱਕਾ ਹੈ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਭੰਡ ਪੰਜਾਬ ਦੇ ਟੀਵੀ ਚੈਨਲ ਨਾਲ ਗੱਲਬਾਤ ਕੀਤੀ। ਸ਼ੁਕਰੀਆ sir, thank you.
Thank you sir.
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰੋ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।